ਜਿਸ ਤਰ੍ਹਾਂ ਪ੍ਰਵੋਕ ਹੋਇਆ ਮੈਨੂੰ ਤਾਂ ਇਸ ਗੱਲ ਤੇ ਅਫਸੋਸ ਹੈ ਕਿ ਚੀਫ ਮਿਨਿਸਟਰ ਸਟੇਟ ਦਾ ਉਹ ਇੰਨੀ ਛੇਤੀ ਇਨਨ ਕਿਜੀ ਗੱਲ ਤੇ ਪ੍ਰਵੋਕ ਹੋ ਜੇ ਕੋਈ ਗੱਲ ਹੋਈ ਨਹੀਂ ਚੰਗੀ ਪਲੀ ਡਿਸਕਸ਼ਨ ਚੱਲਦੀ ਸੀ ਰਾਜੇਲ ਸਾਹਿਬ ਸਰਕਾਰ ਤੇ ਕਹਿੰਦੇ ਕਿ ਕਿਸਾਨ ਹਮਾਇਤੀ ਹੈ ਸੀ ਕਿਸਾਨਾਂ ਦੀ ਗੱਲ ਸੁਣਦੇ ਹੈ ਪਲੀ ਫਿਰ ਹਮਾਇਤ ਹੈ ਕੋਈ ਗੱਲ ਪ੍ਰਵੋਕ ਹੋਣ ਵਾਲੀ ਹੋਈ ਨਹੀਂ ਬਿਲਕੁਲ ਹੈ ਅਸੀਂ ਇੱਕ ਇੱਕ ਮੁੱਦੇ ਤੇ ਬਹਿਸ ਕਰ ਰਹੇ ਸੀ ਬੜੀ ਵਧੀਆ ਬਹਿਸ ਸੀ ਖੁਸ਼ਗਵਾਰ ਮਾਹੌਲ ਦੇ ਵਿੱਚ ਬੜਾ ਖੁਸ਼ਗਵਾਰ ਮਾਹੌਲ ਬਹੁਤ سارے ਮੁੱਦੇ ਨੇ ਜਿਹੜੇ ਉਹਨਾਂ ਨੇ ਬਹੁਤ ਡੀਪਲੀ ਡਿਸਕਸ ਕੀਤੇ ਹਾਲੇ ਅੱਧਾ ਮੈਮੋਰੰਡਮ ਨਹੀਂ ਸੀ ਡਿਸਕਸ ਹੋਇਆ ਉਹ ਕਹਿੰਦੇ ਵੀ ਮੇਰੀ ਅੱਖ ਦੀ ਪ੍ਰੋਬਲਮ ਹੈ ਮੈਂ ਜਾਣਾ ਤੇ ਫਿਰ ਉੱਥੋਂ ਉਹਨਾਂ ਨੇ ਕਿਹਾ ਪੰਜ ਨੂੰ ਕੀ ਕਰੋਗੇ ਅਸੀਂ ਹਾਲੇ ਜਵਾਬ ਨਹੀਂ ਕੋਈ ਦਿੱਤਾ ਉਹ ਫਿਰ ਗੁੱਸੇ 'ਚ ਆ ਗਏ ਪਤਾ ਨਹੀਂ ਇਹ ਵੀ ਇਹ ਵੀ ਇਹ ਵੀ ਕਿਹਾ ਕਿ ਜੋ ਕਰਨਾ ਕਰ ਲੋ ਦੇਖੋ ਚੀਫ ਮਿਨਿਸਟਰ ਕਿਹਾ ਕਿ ਜੋ ਕਰਨਾ ਕਰ ਲੋ ਨਹੀਂ ਉਹਨਾਂ ਨੇ ਕਿਹਾ ਪੰਜ ਨੂੰ ਕਰ ਲੋ ਫਿਰ ਜੋ ਕਰਨਾ ਕਰ ਲੋ ਜੋ ਕਰ ਲੋ ਨਹੀਂ ਕਿਹਾ ਪੰਜ ਨੂੰ ਕਰ ਲੋ ਔਰ ਜੀ ਮਿਸਟਰ ਨੂੰ ਐਸੋ ਬਣੀ ਦਿੰਦਾ وجہ ਕੀ ਲੱਗਦੀ ਐ ਐਵੇਂ ਜਾਣਾ ਇਹ ਹੋ ਜਾਣੇ ਚੰਡੀਗੜ੍ਹ ਦੇ ਵਿੱਚ ਕੋਈ ਕੋਈ ਸਹਿਮਤੀ ਕਰਨੀ ਜੇ ਕੋਈ ਸਹਿਮਤੀ ਦਾ ਕਾਰਜਕਾਲ ਚੱਲ ਰਹਿਗਾ ਕੋਈ ਕਿਸੇ ਮੰਗ ਦੇ ਉੱਪਰ ਸਹਿਮਤੀ ਨਹੀਂ ਬਣੀ ਕਿੰਨੀਆਂ ਮੰਗਾ ਲਈ ਅਖਾ ਜੀ ਜਦੋਂ ਅਖੀਰ ਚੇ ਕਹਿ ਗਿਆ ਜੋ ਡਿਸਕਸ ਹੋਇਆ ਉਹ ਸਾਰਾ ਗਿਆ ਫਿਰ ਕੋਈ ਕੀ ਸਹਿਮਤੀ ਤੁਹਾਨੂੰ ਦਸੀਏ ਸਹਿਮਤੀ ਬਣੀ ਬਹੁਤ ਸਾਰੀਆਂ ਤੇ ਕਈ ਚੀਜ਼ਾਂ ਤੇ ਡਿਸਕਸ ਹੋਏ ਪਰ ਉਹਨੂੰ ਸਾਰਾ ਕੁ ਮਿੱਟੀ ਪਾ ਗਿਆ ਉਹ ਤੇ ਜਿਹੜੇ ਇਸ਼ੂ ਤੇ ਨੇ ਰਾਜ ਇਹ ਤਾਂ ਕਦੇ ਅਸੀਂ ਦੇਖੋ ਸਾਰੀ ਲਾਈਫ ਦੇਖਦੇ ਰਹੇ ਚੀਫ ਮਿਨਿਸਟਰ ਨੂੰ ਪ੍ਰਾਈਮ ਮਿਨਿਸਟਰ ਨੂੰ ਗੱਲਬਾਤ ਕਰਦੇ ਰਹੇ ਹਮੇਸ਼ਾ ਪਰ ਮੈਨੂੰ ਅੱਜ ਪਹਿਲਾ ਐਕਸਪੀਰੀਅੰਸ ਹੈ ਵੀ ਇੱਕ ਚੀਫ ਮਿਨਿਸਟਰ ਇਹ ਨਾਲ ਛੇਤੀ ਹਾਈਪਰ ਹੋ ਕੇ ਗੁੱਸੇ 'ਚ ਭੱਜ ਜੇ ਡੈਲੀਗੇਸ਼ਨ ਸਾਡੇ ਕਿਹੜੀ ਗੱਲ ਤੋਂ ਹੈ ਪਤਾ ਹੀ ਨਹੀਂ ਕੋਈ ਗੱਲ ਤੋਂ ਸਾਡੇ ਤਾਂ ਸਮਝ ਨਹੀਂ ਆਈ ਸਾਡੇ ਤਾਂ ਸਮਝ ਹੀ ਨਹੀਂ ਆਈ ਗੁੱਸੇ 'ਚ ਕਿਉਂ ਆਇਆ ਉਹ ਉਹ ਤਾਂ ਸਿਰਫ ਕਰਦਾ ਸੀਗਾ ਵੀ 5 ਤਰੀਕ ਦਾ ਕੀ ਕਰੋਗੇ 5 ਤਰੀਕ ਦਾ ਕੀ ਕਰੋਗੇ ਚੰਡੀਗੜ੍ਹ ਦੇ ਵਿੱਚ ਧਰਨਾ ਲਾਣ ਲੱਗਿਓ ਚੰਡੀਗੜ੍ਹ ਦੇ ਵਿੱਚ ਜੇ ਤੁਹਾਨੂੰ ਰੋਕਣਗੇ ਉਸ ਤੋਂ ਬਾਅਦ ਕੀ ਹੋਣੀ ਉਹ ਦੇਖਾਂਗੇ ਉਹ ਜਦੋਂ ਰੋਕਣਗੇ